ਵਾਹਿਗੁਰੂ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਿੱਥੇ ਸਮੁੱਚਾ ਹੀ ਖਾਲਸਾ ਪੰਥ, ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਮੇਰੇ ਤੋਂ ਪਹਿਲਾਂ ਆਪ ਜੀ ਨਾਲ ਗੁਰ ਇਤਿਹਾਸ ਸਾਂਝਾ ਕਰ ਰਹੇ ਸੀ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ। ਜਿਸ ਸਥਾਨ ਤੇ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ, ਉਹ ਮਹਾਨ ਯੋਧੇ ਸੂਰਮੇ ਸ਼ਹੀਦ ਬਾਬਾ ਨੋਧ ਸਿੰਘ ਜੀ ਤੇ ਉਹਨਾਂ ਦੇ ਅਸਥਾਨ ਤੇ ਜਿਹੜੀ ਸੇਵਾ ਨਿਭਾ ਰਹੇ ਨੇ, ਉਹ ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਮਿਸਲ ਸ਼ਹੀਦਾਂ ਤੇ ਨਾਲ ਹੀ ਇਸ ਜਥੇਬੰਦੀ ਦੇ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਤੇ ਨਾਲ ਹੀ ਜਿੱਥੇ ਕਾਰ ਸੇਵਾ ਵਾਲੇ ਮਹਾਂਪੁਰਖ ਬੈਠੇ ਨੇ, ਉੱਥੇ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਸਾਰੇ ਹੀ ਮੁਖੀ ਸਾਹਿਬਾਨ ਤੇ ਬਾਬਾ ਦਰਸ਼ਨ ਸਿੰਘ ਜੀ ਟਾਹਲਾ ਸਾਹਿਬ ਵਾਲੇ, ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਹੜੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਪਹਿਲੇ ਜਥੇਦਾਰ, ਉਸ ਜਥੇਬੰਦੀ ਦੇ ਅਸਥਾਨ ਤੇ ਸੇਵਾ ਨਿਭਾ ਰਹੇ ਬਾਬਾ ਦਰਸ਼ਨ ਸਿੰਘ ਜੀ ਤੇ ਨਾਲ ਹੀ ਸਾਰੇ ਹੀ ਜਿੱਥੇ ਮਹਾਂਪੁਰਖ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਿੰਨੇ ਵੀ ਪੁਰਾਤਨ ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹ ਮਹਾਨ ਯੋਧੇ ਸੂਰਮੇ, ਜਿੱਥੇ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਹੜੇ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਪਹਿਲੇ ਜਥੇਦਾਰ ਤੇ ਜਿਨ੍ਹਾਂ ਨੇ ਅਰਦਾਸ ਕਰਕੇ ਅਹਿਮਦ ਸ਼ਾਹ ਅਬਦਾਲੀ, ਜਿਹੜਾ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਦਾ ਸੀ, ਤੇ ਉਹਨੂੰ ਠੱਲ ਪਾਉਣ ਵਾਸਤੇ ਤਖਤ ਸ੍ਰੀ ਦਮਦਮਾ ਸਾਹਿਬ, ਸ੍ਰੀ ਦਮਦਮਾ ਸਾਹਿਬ ਤੋਂ ਅਰਦਾਸ ਕਰਕੇ ਉਸ ਵੇਲੇ ਬੁੱਢਾ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਸ਼ਹੀਦ ਨੂੰ ਤਰਨਾ ਦਲ ਬਾਬਾ ਬਕਾਲਾ ਸਾਹਿਬ ਦਾ ਪਹਿਲਾ ਜਥੇਦਾਰ ਨਿਯੁਕਤ ਕੀਤਾ ਤੇ ਉਸ ਜਥੇਬੰਦੀ ਦੇ ਮੀਤ ਜਥੇਦਾਰ ਬਾਬਾ ਨੋਧ ਸਿੰਘ ਜੀ, ਜਿਨ੍ਹਾਂ ਦੇ ਅੱਜ ਆਪਾਂ ਸ਼ਹੀਦੀ ਦਿਹਾੜਿਆਂ ਤੇ ਅੱਜ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ। ਯੋਧੇ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਜਿੱਥੇ ਇਸ ਮਹਾਨ ਜਥੇਬੰਦੀ ਨੇ ਬਹੁਤ ਵੱਡੇ ਕਾਰਜ ਕੀਤੇ, ਤਰਨੇ ਦਲ ਸਾਰੇ ਸਤਿਕਾਰਯੋਗ ਨੇ, ਪਰ ਜਿੱਥੇ ਸਾਡੇ ਇਸ ਮਹਾਨ ਤਰਨਾ ਦਲ ਜਥੇਬੰਦੀ ਦੇ ਜਿਹੜੇ ਕਾਰਜ ਹੈ ਹਮੇਸ਼ਾ ਅੱਗੇ ਹੋ ਕੇ ਜੂਝਦੇ ਰਹੇ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਤੋਂ ਸਦਾ ਵਾਸਤੇ ਭਜਾਇਆ ਤੇ ਉਹ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਆਪਾਂ ਮੀਤ ਜਥੇਦਾਰ ਬਾਬਾ ਨੋਧ ਸਿੰਘ ਜੀ ਹੋਰਾਂ ਦੇ ਅਸਥਾਨ ਤੇ ਦਰਸ਼ਨ ਦਿਦਾਰੇ ਕਰਨ ਵਾਸਤੇ, ਉਹਨਾਂ ਦੇ ਸ਼ਹੀਦੀ ਜੋੜ ਮੇਲਿਆਂ 'ਚ ਹਾਜ਼ਰੀਆਂ ਲਾਉਣ ਵਾਸਤੇ ਜਿੱਥੇ ਹਰ ਸਾਲ ਆਪਾਂ ਦਰਸ਼ਨ ਦਿਦਾਰੇ ਕਰਦੇ ਹਾਂ, ਤੇ ਇਹ ਮਹਾਨ ਉਹ ਜਥੇਬੰਦੀ ਹੈ ਜਿਨ੍ਹਾਂ ਨੇ ਹਮੇਸ਼ਾ ਪੰਥ ਦੇ ਵਿੱਚ ਅੱਗੇ ਹੋ ਕੇ ਜਿਹੜੇ ਜੂਝਦੇ ਤੇ ਹਮੇਸ਼ਾ ਖਾਲਸੇ ਪੰਥ ਦੀ ਰਾਖੀ ਵਾਸਤੇ ਜਿਹੜਾ ਤਤਪਰ ਰਹੇ। ਬੁੱਢਾ ਦਲ ਤੇ ਤਰਨਾ ਦਲ ਜਿਹੜੇ ਆ ਹਮੇਸ਼ਾ ਖਾਲਸੇ ਦੀ ਆਨ ਬਾਨ ਤੇ ਸ਼ਾਨ ਵਾਸਤੇ ਜਿਹੜਾ ਕਾਇਮ ਰਹੇ। ਜਿਨ੍ਹਾਂ ਦੀ ਜਥੇਬੰਦੀ, ਜਿਨ੍ਹਾਂ ਦੇ ਸਤਿਕਾਰਯੋਗ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਦੇ ਦਰਸ਼ਨ ਕੀਤੇ, ਫਿਰ ਬਾਬਾ ਬਿਸ਼ਨ ਸਿੰਘ ਜੀ ਹੋਰਾਂ ਦੇ, ਫਿਰ ਬਾਬਾ ਕੀਰਤਨ ਸਿੰਘ ਜੀ, ਫਿਰ ਬਾਬਾ ਮੱਖਣ ਸਿੰਘ ਜੀ, ਫਿਰ ਬਾਬਾ ਗੱਜਣ ਸਿੰਘ ਜੀ ਤੇ ਹੁਣ ਬਾਬਾ ਜੋਗਾ ਸਿੰਘ ਜੀ ਹੋਰਾਂ ਦੇ ਆਪਾਂ ਦਰਸ਼ਨ ਕਰਦੇ ਹਾਂ। ਮਹਾਨ ਸੇਵਾਵਾਂ ਨੇ ਇਸ ਜਥੇਬੰਦੀ ਦੀਆਂ, ਜਿੱਥੇ ਹੁਣ ਆਪਾਂ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ, ਖਾਲਸਾ ਪੰਥ ਦਾ ਜਿਹੜਾ ਕੌਮੀ ਤਿਉਹਾਰ ਹੋਲਾ ਮਹੱਲਾ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਮਨਾਉਣਾ ਕੀਤਾ ਸੀ। ਉੱਥੇ ਹੀ ਬਾਬਾ ਅਵਤਾਰ ਸਿੰਘ ਜੀ ਆਪ ਜੀ ਨਾਲ ਬਚਨ ਸਾਂਝੇ ਕਰ ਰਹੇ ਸੀ, ਆਪਾਂ ਹੋਲਾ ਮਹੱਲਾ ਵੀ ਜਿਹੜਾ ਮਨਾਉਣਾ ਹੈ। ਉੱਥੇ ਹੀ ਬਾਬਾ ਸੋਹਣ ਸਿੰਘ ਜੀ ਹੋਰਾਂ ਦਾ 50 ਸਾਲਾ ਜਿਹੜਾ ਉਹਨਾਂ ਦੇ ਬਰਸੀ ਸਮਾਗਮ ਵੀ ਆ ਰਹੇ ਨੇ 21 ਮਾਰਚ 8 ਜਿਹੜਾ ਚੇਤ ਨੂੰ ਬਹੁਤ ਵੱਡੇ ਪ੍ਰੋਗਰਾਮ ਹੋਣੇ ਨੇ। ਤੇ ਹੋਲੇ ਮਹੱਲੇ ਦੇ ਵਿੱਚ ਜਿੱਥੇ ਖਾਲਸਾ ਪੰਥ ਦੀ ਸ਼ਾਨ ਹੁੰਦੀ ਹੈ, ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ, ਉੱਥੇ ਹੀ ਸ਼ਹੀਦੀ ਜਿਹੜਾ ਬਾਗ ਹੈ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਤਰਨਾ ਦਲ ਦੀ ਛਾਉਣੀ, ਜਿਸ ਸਥਾਨ ਦੀ ਸੇਵਾ ਬਾਬਾ ਗੁਰਦੇਵ ਸਿੰਘ ਜੀ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਨਿਭਾ ਰਹੇ ਨੇ।
ਤੇ ਬਹੁਤ ਹੀ ਵਧੀਆ ਜਿੱਥੇ ਸਰਾਂ ਦਾ, ਘੋੜਿਆਂ ਦੇ ਤਬੇਲੇ, ਦਰਬਾਰ ਸਾਹਿਬ ਜਿਹੜਾ ਬਹੁਤ ਹੀ ਸੁੰਦਰ ਗੁਰਦੁਆਰਾ ਭੋਰਾ ਸਾਹਿਬ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਵਿਖੇ ਸੋਨੇ ਦੀਆਂ ਸੇਵਾਵਾਂ ਕਰਾਈਆਂ। ਤੇ ਉੱਥੇ ਹੀ ਹੁਣ ਜਿਹੜਾ ਬਾਬਾ ਗੁਰਦੇਵ ਸਿੰਘ ਜੀ, ਭਾਵੇਂ ਆਸ਼ੀਰਵਾਦ ਜਥੇਬੰਦੀ ਦਾ ਹੁੰਦਾ, ਪਰ ਮਹਾਂਪੁਰਖ ਜਿਹੜੇ ਨੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਇਹ ਸੇਵਾਵਾਂ ਨਿਭਾ ਰਹੇ ਨੇ। ਗੁਰੂ ਸਾਹਿਬ ਬਾਬਾ ਗੁਰਦੇਵ ਸਿੰਘ ਜੀ ਜਿਹੜੇ ਬਾਬਾ ਨੌਧ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਵੀ ਜਿਹੜੇ ਆ, ਉਹ ਵੀ ਬਾਬਾ ਜੋਗਾ ਸਿੰਘ ਜੀ ਜਿਹੜੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਵੱਲੋਂ ਜਿਹੜੇ ਆ ਸੋਨੇ ਦੀਆਂ ਸੇਵਾਵਾਂ, ਕੱਲੀਆਂ ਸੋਨੇ ਦੀਆਂ ਹੀ ਸੇਵਾਵਾਂ ਨਹੀਂ, ਜਿੱਥੇ ਆਪਾਂ ਦਰਸ਼ਨ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਕਿੰਨੀ ਜ਼ਮੀਨ ਜਾਇਦਾਦ ਬਾਬਾ ਦਰਸ਼ਨ ਸਿੰਘ ਜੀ ਹੋਰਾਂ ਨੇ, ਕਿੰਨੇ ਵੱਡੇ ਦਰਬਾਰ ਤੇ ਨਾਲ ਜਿਹੜੀ ਜ਼ਮੀਨ ਜਾਇਦਾਦ, ਉਵੇਂ ਹੀ ਬਾਬਾ ਗੱਜਣ ਸਿੰਘ ਜੀ ਹੋਰਾਂ ਨੇ ਵੀ ਬਾਬਾ ਨੌਧ ਸਿੰਘ ਜੀ ਹੋਰਾਂ ਦੇ ਅਸਥਾਨ ਦੇ ਨਾਲ ਬਹੁਤ ਸਾਰੀਆਂ ਜ਼ਮੀਨਾਂ ਹੋਰ ਖਰੀਦ ਕੇ ਤੇ ਖਾਲਸੇ ਪੰਥ ਜਿਹੜਾ ਤਰਨਾ ਦਲ ਦੇ ਨਾਮ ਲਵਾਈਆਂ ਨੇ। ਸੋ ਗੁਰੂ ਸਾਹਿਬ ਦੀ ਜਿੱਥੇ ਅਪਾਰ ਕਿਰਪਾ ਹੈ, ਅੱਜ ਆਪਾਂ ਇਹਨਾਂ ਸੀਮਾਵਾਂ ਦੀ ਵੀ ਗੱਲ ਕਰ ਰਹੇ ਹਾਂ, ਬਹੁਤ ਵਾਧੇ ਕੀਤੇ। ਸਮੇਂ-ਸਮੇਂ ਸਿਰ ਕੋਈ ਵੀ ਕਿਸੇ ਜਥੇਬੰਦੀ ਦਾ ਮੁਖੀ ਹੁੰਦਾ ਤੇ ਉਹਦਾ ਜਿਹੜਾ ਫਰਜ਼ ਹੁੰਦਾ ਕਿ ਆਪਣੇ ਮੁਖੀ ਹੁੰਦਿਆਂ ਆਪਣੇ ਕਾਰਜਕਾਲ ਦੇ ਵਿੱਚ ਹੁਣ ਜਿਹੜਾ ਸ਼ਾਂਤਮਈ ਜਿਹੜੇ ਚੱਲਦੇ ਨੇ, ਜਦੋਂ ਜੰਗਾਂ ਯੁੱਧਾਂ ਦਾ ਟਾਈਮ ਸੀ ਤੇ ਉਦੋਂ ਜਿਹੜਾ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤਰਨੇ ਦਲਾਂ ਨੇ ਜਿਹੜਾ ਅੱਗੇ ਹੋ ਕੇ ਮੱਲਾਂ ਮਾਰੀਆਂ। ਤੇ ਜੇ ਆਪਾਂ ਸੀਮਾਵਾਂ ਦੀ ਗੱਲ ਕਰਦੇ ਹਾਂ ਤੇ ਜਿੱਥੇ ਅੱਜ ਆਪਾਂ ਬਹੁਤ ਚਿੰਤਾ ਦਾ ਵਿਸ਼ਾ ਹੁੰਦਾ, ਕਈ ਵਾਰੀ ਦੁੱਖ ਵੀ ਹੁੰਦਾ। ਖਾਲਸਾ ਪੰਥ ਕਦੇ ਚਿੰਤਾ ਜਿਹੜਾ ਕਰਦਾ ਨਹੀਂ, ਪਰ ਸੋਚਣਾ ਜ਼ਰੂਰ ਪੈਂਦਾ। ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਉਹਨਾਂ ਦੇ ਆਪਾਂ ਸੁਣਦੇ ਹਾਂ, ਬਿਆਨ ਸੁਣਦੇ ਹਾਂ ਟੀਵੀ ਤੇ ਜਾਂ ਅਖਬਾਰਾਂ ਦੇ ਵਿੱਚ, ਉਹ ਵੀ ਪੜ੍ਹ ਕੇ ਬੜਾ ਦੁੱਖ ਆਉਂਦਾ। ਤੇ ਕੱਲ੍ਹ ਜਿਹੜਾ ਸ਼ਾਮ ਨੂੰ ਸਿੰਘ ਸਾਹਿਬ ਹੋਰਾਂ ਦਾ ਜਿਹੜਾ ਟੀਵੀ ਦੇ ਵਿੱਚ ਤੇ ਉਹ ਜਿਹੜਾ ਬਿਆਨ ਸੁਣਿਆ ਤੇ ਉਹ ਪੜ੍ਹ ਕੇ ਸੁਣ ਕੇ ਬਹੁਤ ਜ਼ਿਆਦਾ ਜਿਹੜਾ ਦੁੱਖ ਹੋਇਆ ਕਿ ਸਾਡੀ ਜਿਹੜੀ ਸੀਮਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਦਾਇਰੇ ਦੇ ਵਿੱਚ, ਚਾਰ ਦੀਵਾਰੀ ਦੇ ਵਿੱਚ ਹੀ ਸੀਮਿਤ ਕਰ ਦਿੱਤੀ ਗਈ ਹੈ। ਸਾਡੇ ਜਿੱਥੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸਾਡੇ ਬਹੁਤ ਸਤਿਕਾਰਯੋਗ ਸਾਰੇ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਹਮੇਸ਼ਾ ਅੱਗੇ ਹੋ ਕੇ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦਿੰਦੇ ਰਹੇ ਤੇ ਅੱਗੇ ਵੀ ਦਿੰਦੇ ਰਹਿਣਾ। ਪਰ ਜੋ ਸਾਡੀ ਮਰਿਆਦਾ ਦੇ ਹਾਲਾਤ ਚੱਲ ਰਹੇ ਨੇ, ਜੇ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾਵਾਂ ਨਿਭਾਈਆਂ ਤੇ ਉਹਨਾਂ ਨੇ ਸੀਮਾਵਾਂ ਜਿਹੜੀਆਂ ਸੀ, ਜਿੱਥੇ ਲਾਹੌਰ ਤੋਂ ਲੈ ਕੇ ਪਹਿਲਾਂ ਲਾਹੌਰ ਫਤਿਹ ਕੀਤਾ ਬੁੱਢਾ ਦਲ ਨੇ, ਤਰਨੇ ਦਲਾਂ ਨੇ, ਉੱਥੇ ਹੀ ਲਾਹੌਰ ਤੋਂ ਬਾਅਦ ਜਲੰਧਰ ਤੇ ਜਿੱਥੇ ਫਤਿਹ ਦੇ ਨਿਸ਼ਾਨ ਝੁਲਾਏ ਤੇ ਜਿੱਥੇ ਲਾਹੌਰ ਤੋਂ ਲੈ ਕੇ ਤੇ ਕਾਬਲ, ਕੰਧਾਰ, ਅਫਗਾਨਿਸਤਾਨ, ਮਹਾਰਾਜ ਨੇ ਤਾਂ ਕਿਹਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਚੀਨ ਮਚੀਨ ਛੀਨ ਜਬ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ। ਸਾਰੇ ਕੰਟਰੀਆਂ ਜਿਹੜੀਆਂ ਜਿੱਤ ਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਜਿਹੜਾ ਛਤਰ ਝੁਲੈਂਗੇ ਸੀਸ ਪਰ, ਬੜੀ ਕਰੇਂਗੇ ਮੌਜ। ਦਿੱਲੀ ਦੇ ਸਿੰਘਾਸਨ ਤੇ ਪਹਿਲਾਂ ਵੀ 19 ਵਾਰੀ ਜਿਹੜਾ ਇਹ ਖਾਲਸਾ ਪੰਥ ਬੁੱਢਾ ਦਲ ਦੇ ਜਥੇਦਾਰ ਨੇ 19 ਵਾਰੀ, ਤਰਨੇ ਦਲਾਂ ਨੇ 19 ਵਾਰੀ ਜਿਹੜੀ ਹੈ ਦਿੱਲੀ ਫਤਿਹ ਕਰਕੇ ਲਾਲ ਕਿਲੇ ਦੇ ਉੱਪਰ ਆਪਾਂ ਹਰ ਸਾਲ ਜਿਹੜੇ ਪ੍ਰੋਗਰਾਮ ਕਰਦੇ ਆ, ਲਾਲ ਕਿਲੇ ਤੇ ਕੇਸਰੀ ਨਿਸ਼ਾਨ ਝੁਲਾਏ ਤੇ ਜਿਹੜੀਆਂ ਸੀਮਾਵਾਂ ਜਿਹੜੀਆਂ ਨੇ ਉਹ ਦਿੱਲੀ ਤੋਂ ਅੱਗੇ ਤੱਕ ਜਿਹੜੇ ਬੁੱਢਾ ਦਲ ਨੇ ਰਾਜ ਭਾਗ ਕਾਇਮ ਕੀਤੇ। ਤੇ ਜੇ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਹੁਣ ਦੀ ਗੱਲ ਆਪਾਂ ਕਰਦੇ ਹਾਂ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਦੇ ਸਿਆਸੀ ਹਿੱਤਾਂ ਤੋਂ ਉੱਪਰ ਉੱਠ ਕੇ ਖਾਲਸਾ ਪੰਥ ਦੇ ਜਿਹੜੇ ਸਾਰੀਆਂ ਹੀ ਕੰਟਰੀਆਂ ਦੇ ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ, ਜਿੰਨੇ ਮਹਾਂਪੁਰਖ ਨੇ, ਉਹ ਸਾਨੂੰ ਫੋਨ ਕਰਦੇ ਨੇ ਨਿਹੰਗ ਸਿੰਘਾਂ ਨੂੰ ਕਿ ਬਾਬਾ ਜੀ, ਤੁਸੀਂ ਤਗੜੇ ਹੋ ਕੇ ਇਹਦੇ ਤੇ ਮਰਿਆਦਾ ਤੇ ਜਿਹੜੇ ਕਾਇਮ ਹੋਵੋ। ਅੱਗੇ ਵੀ ਸਾਡੇ ਹੀ ਭਰਾ ਨੇ, ਪਰ ਇਹਨਾਂ ਨੂੰ ਜਿਹੜਾ ਨਿੱਜੀ ਹਿੱਤ ਤਿਆਗ ਕੇ ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਿਹੰਗ ਸਿੰਘ ਜਿਹੜੇ ਨੇ ਉਹ ਹਮੇਸ਼ਾ ਹੀ ਪਹਿਲਾਂ ਮੁਗਲਾਂ ਦੇ ਨਾਲ ਜੰਗ ਜੂਝਦੇ ਰਹੇ, ਜਿੱਥੇ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਜਿੰਨੇ ਵੀ ਗੁਰੂ ਸਾਹਿਬ ਤੋਂ ਲੈ ਕੇ ਬਾਅਦ ਚ ਜਿੰਨੇ ਵੀ ਜੰਗ ਯੁੱਧ ਹੋਏ, ਉਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਬੁੱਢਾ ਦਲ, ਤਰਨੇ ਦਲਾਂ ਨੇ ਫਤਿਹ ਕੀਤੇ। ਉਹ ਫਤਿਹ ਕੀਤੇ ਹੋਏ ਆਪਾਂ ਸਾਂਭ ਨਹੀਂ ਸਕਦੇ। ਜਿੱਥੇ ਖਾਲਸਾ ਪੰਥ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੀ ਗੱਲ ਆਉਂਦੀ ਹੈ, ਦੇਹ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋਂ, ਨਾ ਡਰੋਂ ਅਰ ਸੋ ਜਬ ਜਾਹਿ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖ ਹੋਂ ਆਪਣੇ ਹੀ ਮਨ ਕੋ, ਇਹ ਲਾਲਚ ਹੈ ਗੁਣ ਤੋਹਿ ਉਚਰੋਂ, ਜਬ ਆਬ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਸੋ ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੇ ਕਿਹਾ ਕਿ ਮੇਰਾ ਵੀ ਬਾਬਾ ਜੀ ਸਾਰੀ ਸੰਗਤ ਦੇ ਵਿੱਚ ਇਹ ਸੁਨੇਹਾ ਜ਼ਰੂਰ ਦੇਣਾ ਹੈ ਕਿ ਜਦੋਂ ਬਿਲਕੁਲ ਹੀ ਫਤਿਹ ਹੋ ਜਾਣੀ ਹੈ ਤੇ ਫਿਰ ਤੁਹਾਡਾ ਬੋਲਣ ਦਾ ਕੋਈ ਫਾਇਦਾ ਨਹੀਂ।